ਤੋਂ ਪਿਆਰੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਜਦੋਂ ਉੱਚਾ ਦਮਾਲਾ ਸਜਾ ਕੇ ਨਿਹੰਗ ਸਿੰਘ ਦੀ ਪ੍ਰਥਾ ਨੂੰ ਸ਼ੁਰੂ ਕਰਦੇ ਨੇ।
ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਉਹਦਾ ਮਤਲਬ ਇਹੀ ਆ ਵੀ ਫਤਿਹ ਸਿੰਘ ਜਿਹੜੇ ਜਥੇ ਹੋਣਗੇ ਉਹ ਪ੍ਰਚਾਰ ਕਰਨਗੇ। ਆ ਜਿੰਨੇ ਵੀ ਤਰਨੇ ਦਲ ਨੇ, ਬੁੱਢਾ ਦਲ, ਉਹਦੇ ਜਥੇ ਨੇ ਫਤਿਹ ਸਿੰਘ ਦੇ।
ਫਤਿਹ ਸਿੰਘ ਦੇ
ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ।
ਜੀ।
ਇਹ ਇਸੇ ਕਰਕੇ ਕਿਹਾ ਗਿਆ।
ਜੀ।
ਤੇ ਸਮੁੱਚਾ ਖਾਲਸਾ ਪੰਥ ਜਿਹੜਾ ਹੈਗਾ ਉਹਨਾਂ ਦਾ ਰਿਣੀ ਆ। ਉਹਨਾਂ ਨੇ ਵੱਡੇ ਸਾਕੇ ਕੀਤੇ ਉਹਨਾਂ ਨੇ। ਮੈਂ ਕਹਿਣਾ ਚਾਹੁੰਦਾ, ਅੱਜ ਵਜੀਦਾ ਕਿੱਥੇ ਆ, ਗੰਗੂ ਕਿੱਥੇ ਆ, ਸੁੱਚਾ ਨੰਦ ਕਿੱਥੇ ਆ, ਜ਼ੁਲਮ ਕਮਾਉਣ ਵਾਲਾ ਔਰੰਗਜ਼ੇਬ ਕਿੱਥੇ ਆ? ਉਹਦੀ ਮੜੀ ਤੇ ਦੀਵਾ ਵੀ ਕੋਈ ਜਗਾਉਣ ਵਾਲਾ ਨਹੀਂ ਹੈਗਾ। ਪਰ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਵੀ ਨਿਸ਼ਾਨ ਝੂਲ ਰਹੇ ਨੇ। ਅੱਜ ਵੀ ਜਿਹੜੇ ਇੱਥੇ ਪੰਥ ਗੱਜਦਾ, ਧੌਂਸੇ ਵੱਜਦੇ ਨੇ, ਨਗਾਰੇ ਉਹਨਾਂ ਦੇ ਵੱਜਦੇ ਹੀ ਰਹਿਣਗੇ ਤੇ ਸਮੁੱਚਾ ਖਾਲਸਾ ਇਸ ਤਰ੍ਹਾਂ ਜੁੜਦਾ ਹੀ ਰਹੂਗਾ। ਅਸੀਂ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ, ਜਿਵੇਂ ਉਹਨਾਂ ਨੇ ਧਰਮ ਨਹੀਂ ਕਬੂਲ ਕੀਤਾ, ਡਰੇ ਨਹੀਂ ਕਿਸੇ ਲਾਲਚ ਤੋਂ, ਫਿਰ ਅਸੀਂ ਕਿਉਂ ਆਪਦਾ ਧਰਮ ਛੱਡ ਕੇ ਦੂਜੇ ਪਾਸੇ ਜਾ ਰਹੇ ਹਾਂ? ਆਓ ਆਪਾਂ ਆਪਣੇ ਸਿੱਖ ਧਰਮ ਨੂੰ ਚੜ੍ਹਦੀ ਕਲਾ ਵੱਲ ਜਾਈਏ, ਪੰਥ ਨੂੰ ਚੜ੍ਹਦੀ ਕਲਾ ਵੱਲ ਜਾਈਏ। ਅਸੀਂ ਮਰਨਾ ਮਨਜ਼ੂਰ ਆ ਸਾਨੂੰ। ਜਬ ਆਵ ਕੀ ਅਵਧ ਮੈਦਾਨ ਮੈਂ ਆਤੀ ਰਣ ਮੈਂ ਜੂਝ ਤਬ ਜੂਝ ਮਰੋ। ਸਾਡੇ ਵੱਡੇ ਵੀਰ ਉਹ ਵੀ ਰਣ ਦੇ ਵਿੱਚ ਜੂਝ ਕੇ ਸ਼ਹੀਦੀ ਪਾ ਗਏ। ਸਾਨੂੰ ਵੀ ਇਹ ਜਿਹੜੀ ਹੈਗੀ ਹੈ ਮੌਤ ਮਨਜ਼ੂਰ ਆ, ਪਰ ਅਸੀਂ ਤੁਹਾਡੀ ਇਹ ਨਹੀਂ ਮੰਨਣੀ। ਤੇ ਵਜੀਦ ਨੇ ਕਿਹਾ ਸੀ, ਜੇ ਤੁਸੀਂ ਮਰ ਗਏ ਫਿਰ ਕਿਹੜਾ ਤੁਹਾਡੇ ਇੱਥੇ ਮਹਿਲ ਬਣ ਜਾਣਗੇ।
ਬਿਲਕੁਲ।
ਜੇ ਅੱਜ ਕਿਤੇ ਵਜੀਦੇ ਦੇ ਇੱਥੇ ਰੂਹ ਤੜਫਦੀ ਫਿਰਦੀ ਹੋਵੇ, ਦੇਖੇ ਵੀ ਕਿਵੇਂ ਉਹਨਾਂ ਦੇ ਮਹਿਲ ਗੁਰੂ ਅਸਥਾਨ ਬਣੇ ਨੇ ਉਹਨਾਂ ਦੇ ਨਾਮ ਤੇ।
ਜੀ। ਗੱਲ ਹੈ ਕਿ ਸਾਡੇ ਸਿੱਖ ਪਰਿਵਾਰਾਂ ਦੇ ਘਰ ਦੇ ਵਿੱਚ ਪੈਦਾ ਹੋ ਕੇ ਸਿੱਖ ਜਿਹੜੇ ਕੋਈ ਈਸਾਈਆਂ ਨੂੰ ਜਾਈ ਜਾਂਦੇ ਆ, ਕੋਈ ਕਿੱਧਰ ਜਾਈ ਜਾਂਦੇ ਆ।
ਤੇ ਜਦੋਂ ਗੁਰੂ ਸਾਹਿਬ ਦੀ ਜੰਗ ਹੋਈ ਨਾ ਮਹਾਰਾਜ ਦੀ, ਉੱਥੋਂ ਸਿੰਘਾਂ ਨੂੰ ਕਿਹਾ ਵੀ ਜਿਹੜੇ ਸਿੰਘ ਨੇ ਉਹਨਾਂ ਦਾ ਭਾਈ ਸੰਸਕਾਰ ਕਰ ਦਿਓ, ਮੁਗਲਾਂ ਨੂੰ ਜਿਹੜਾ ਦਫਨਾ ਦਿਓ। ਉਹ ਫਿਰ ਕੋਈ ਹੁੰਦੇ ਨੇ ਕਾਹਲੀ ਵਾਲੇ, ਉਹਨਾਂ ਨੇ ਇਕੱਠੇ ਕਰਕੇ ਸਾਰਿਆਂ ਨੂੰ ਜਿਹੜਾ ਹੈਗਾ ਅੱਗ ਲਾ ਤੀ, ਸੰਸਕਾਰ ਕਰਤਾ।
ਜੀ।
ਜਦੋਂ ਮਹਾਰਾਜ ਨੇ ਪੁੱਛਿਆ ਵੀ ਕਰਤਾ, ਕਹਿੰਦੇ ਹਾਂ ਜੀ। ਕੀ ਕਰਿਆ? ਕਹਿੰਦੇ ਸਾਰਿਆਂ ਨੂੰ ਇਕੱਠਾ ਕਰਕੇ ਜਿਹੜਾ ਹੈਗਾ ਉਹਨਾਂ ਸੰਸਕਾਰ ਕਰਤਾ। ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਧਰਮ ਸੀ ਉਹ ਦੱਬਣਾ, ਤੁਸੀਂ ਉਹਨਾਂ ਨੂੰ ਦੱਬਿਆ ਕੋਈ ਨਹੀਂ, ਹੁਣ ਇਹੀ ਮੁਗਲ ਤੁਹਾਡੇ ਘਰਾਂ ਦੇ ਵਿੱਚ ਪੈਦਾ ਹੋਣਗੇ।
ਜੀ।
ਹੁਣ ਇਹ ਸਾਨੂੰ ਜਿਹੜਾ ਦੁੱਖ ਦਿੰਦੇ ਨੇ, ਖਾਲਸਾ ਧਰਮ ਦੇ ਵਿੱਚ ਪੈਦਾ ਹੋ ਕੇ ਸਾਨੂੰ ਭੰਡਦੇ ਨੇ, ਪਖੰਡਵਾਦ ਵਾਲੇ ਉਹੀ ਨੇ ਇਹ।
ਅਰਬਾ ਖਰਬਾ ਤਰਨਾ ਦਲ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਮਹੱਲਾ ਨਿਕਲਿਆ ਤਾਂ ਉਹ ਵੀ ਕੌਮੀ ਇਨਸਾਫ ਮੋਰਚੇ 'ਚ ਡਟੇ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ। ਮਹੱਲਾ ਕੱਢਿਆ ਗਿਆ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਜੋ ਕਿ ਸ਼ਹੀਦੀ ਤੋਂ ਬਾਅਦ ਕੱਢਿਆ ਜਾਂਦਾ। ਬਾਬਾ ਜੀ, ਕੀ ਕਹੋਗੇ, ਖਾਲਸਾਈ ਜਾਹੋ ਜਲਾਲ ਦੇ ਵਿੱਚ ਰੰਗਿਆ ਹੋਇਆ ਖਾਲਸਾ ਇੱਕ ਵਾਰ ਫਿਰ ਗਰਾਊਂਡ ਦੇ ਵਿੱਚ ਗੱਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਿੱਕੀਆਂ ਜਿੰਦਾਂ ਵੱਡੇ ਸਾਕੇ।
ਫਤਿਹ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਵੱਡੀ ਕੁਰਬਾਨੀ ਕੀਤੀ, ਜਿਹੜੇ ਉਸ ਵਜੀਦੇ ਖਾਂ ਅੱਗੇ ਨਾ ਝੁਕੇ, ਨਾ ਵਿਕੇ, ਨਾ ਡਰੇ। ਬਹੁਤ ਲਾਲਚ ਦਿੱਤਾ ਉਹਨਾਂ ਨੇ, ਨਹੀਂ ਵਿਕੇ। 3 ਦਿਨ ਪੇਸ਼ੀ ਹੁੰਦੀ ਰਹੀ ਤੇ ਵਜੀਦੇ ਨੇ ਕਿਹਾ ਫੇਰ, ਉਹ ਕਹਿੰਦੇ ਅਸੀਂ ਮੌਤ ਨੂੰ ਕਬੂਲ ਕਰਦੇ ਹਾਂ।
ਅਸੀਂ ਮਰਨਾ ਮਨਜ਼ੂਰ ਆ ਸਾਨੂੰ, ਜਬ ਆਬ ਕੀ ਅਵਧ ਮੈਦਾਨ ਮੈਂ ਆਤੀ ਰਣ ਮੈਂ ਜੂਝ ਤਬ ਜੂਝ ਮਰੋ। ਸਾਡੇ ਵੱਡੇ ਵੀਰ ਉਹ ਵੀ ਰਣ ਦੇ ਵਿੱਚ ਜੂਝ ਕੇ ਸ਼ਹੀਦੀ ਪਾ ਗਏ, ਸਾਨੂੰ ਵੀ ਇਹ ਜਿਹੜੀ ਹੈਗੀ ਹੈ ਮੌਤ ਮਨਜ਼ੂਰ ਆ, ਪਰ ਅਸੀਂ ਤੁਹਾਡੀ ਇਹ ਨਹੀਂ ਮੰਨਣੀ। ਤੇ ਵਜੀਦ ਨੇ ਕਿਹਾ ਸੀ ਜੇ ਤੁਸੀਂ ਮਰ ਗਏ ਫਿਰ ਕਿਹੜਾ ਤੁਹਾਡੇ ਇੱਥੇ ਮਹਿਲ ਬਣ ਜਾਣਗੇ।
ਬਿਲਕੁਲ।
ਜੇ ਅੱਜ ਕਿਤੇ ਵਜੀਦੇ ਦੇ ਇੱਥੇ ਰੂਹ ਤੜਫਦੀ ਫਿਰਦੀ ਹੋਵੇ, ਦੇਖੇ ਵੀ ਕਿਵੇਂ ਉਹਨਾਂ ਦੇ ਮਹਿਲ ਗੁਰੂ ਅਸਥਾਨ ਬਣੇ ਨੇ ਉਹਨਾਂ ਦੇ ਨਾਮ ਤੇ, ਫਤਿਹਗੜ੍ਹ ਸਾਹਿਬ, ਭੋਰਾ ਸਾਹਿਬ, ਠੰਡਾ ਬੁਰਜ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਜੋਤੀ ਸਰੂਪ ਸਾਹਿਬ, ਹੋਰ ਕਿੰਨੇ ਗੁਰੂ ਘਰ ਉਹਨਾਂ ਦੇ ਨਾਮ ਤੇ ਇੱਥੇ ਬਣ ਗਏ।
ਜੀ ਬਿਲਕੁਲ। ਜੀ।
ਤੇ
ਵਜੀਦੇ ਦਾ ਨਾਂ ਲੈਣ ਵਾਲਾ ਵੀ ਕੋਈ ਨਹੀਂ ਰਿਹਾ, ਪਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਤਾਂ ਸੋਲੇ ਗਾਈ ਜਾਂਦੇ ਨੇ।
ਦੇਖੋ, ਅੱਜ ਸਮੁੱਚਾ ਪੰਥ ਖਾਲਸਾ ਕੀ ਪੂਰਾ ਜਿਹੜੇ ਇੱਥੇ ਧਰਮਾਂ ਦੇ ਇੱਥੇ ਮੁਸਲਮਾਨ ਵੀਰਾਂ ਨੇ ਵੀ ਲੰਗਰ ਲਾਏ, ਇੱਥੇ ਹਿੰਦੂ ਧਰਮ ਨੇ ਵਾਲਿਆਂ ਨੇ ਵੀ ਵੀਰਾਂ ਨੇ ਸਾਡੇ ਲੰਗਰ ਲਾਏ, ਧੰਨਵਾਦ ਆ ਸਾਰਿਆਂ ਦਾ।
ਜੀ। ਬਿਲਕੁਲ।
ਉਹ ਵੀ ਇੱਥੇ ਸਜਦਾ ਕਰਨ, ਕਿਉਂਕਿ ਟੋਡਰ ਮੱਲ ਨੇ ਜਿਹੜੀ ਵੱਡੀ ਕੁਰਬਾਨੀ ਕੀਤੀ ਆ, 78,000 ਉਸ ਸਮੇਂ ਦੀਆਂ ਮੋਹਰਾਂ ਖੜੀਆਂ ਕੀਤੀਆਂ, ਜਿਨ੍ਹਾਂ ਦਾ ਅੱਜ ਉਹ 2.5 ਅਰਬ ਰੁਪਈਆ ਬਣਦਾ।
ਜੀ। ਬਿਲਕੁਲ। ਜੀ।
ਇੱਕ ਮੰਜੇ ਜਿੰਨੀ ਜਗ੍ਹਾ, ਸੰਸਕਾਰ ਜਿੰਨੀ ਜਗ੍ਹਾ ਉਹ ਖਰੀਦੀ। ਸਭ ਤੋਂ ਦੁਨੀਆ ਦੀ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਦੀ ਆ।
ਫਤਿਹਗੜ੍ਹ ਸਾਹਿਬ।
ਤੇ ਸਭ ਤੋਂ ਜਿਹੜਾ ਹੈਗਾ ਦੁੱਧ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਛਕਾਇਆ, ਉਹਦੇ ਬਦਲੇ ਵੀ ਉਹਨਾਂ ਨੇ ਗਹਿਣੇ ਦਿੱਤੇ, ਆਪਦਾ ਜਿਹੜਾ ਹੈਗਾ ਪਰਿਵਾਰ ਵੀ ਉਹ ਵਾਰਿਆ, ਜਿਹੜਾ ਦੁੱਧ ਦੇ ਗਲਾਸ ਵੱਟੇ, ਅਸ਼ਰਫੀਆਂ, ਗਹਿਣੇ, ਪਤਾ ਨਹੀਂ ਕੀ ਕੁਛ ਦਿੱਤਾ।
ਪਰਿਵਾਰ।
ਤੇ ਉਹ ਦੁੱਧ ਕਿੰਨੇ 'ਚ ਪਿਆ, ਅੱਜ ਸਭ ਤੋਂ ਵੱਧ ਮਹਿੰਗਾ ਦੁੱਧ ਹੋ ਗਿਆ, ਕੀਮਤੀ ਇੱਥੇ ਧਰਤੀ ਤੇ ਹੋਇਆ।
ਬਿਲਕੁਲ। ਦੁਨੀਆ ਦੀ ਸਭ ਤੋਂ ਕੀਮਤੀ ਦੁੱਧ ਜਿਹੜਾ ਕਿ ਇਸ ਧਰਤੀ ਤੇ ਵਿਕਿਆ। ਜੀ।
ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ 96 ਕਰੋੜ ਉਹਨਾਂ ਦੀ ਅਗਵਾਈ ਦੇ ਵਿੱਚ ਮਹੱਲਾ ਸਮੁੱਚਾ ਪੰਥ ਖਾਲਸਾ ਧਰਨੇ ਦਲ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ, ਸਿੰਘ ਸਾਹਿਬ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਵਿਧੀ ਚੰਦੀਏ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਬਾਬਾ ਬਲਿੰਦਰ ਸਿੰਘ ਜੀ ਮਹਿਤਾ ਚੌਂਕੀਏ, ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਹੋਰ ਕਿੰਨੇ ਮਹਾਂਪੁਰਖ, ਬਾਬਾ ਸੁਖਪਾਲ ਸਿੰਘ ਜੀ, ਸਾਰਿਆਂ ਦਲ ਪੰਥਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਮਹੱਲਾ ਖੇਡਿਆ ਗਿਆ, ਇਹ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਆ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ, ਸਾਰੇ ਹੀ ਦਲ ਪੰਥ। ਸਾਡੇ ਸਿੰਘ ਘੋੜੇ ਉਹ ਮਤਲਬ ਕਿ ਘੋੜਸਵਾਰੀ ਕੀਤੀ ਆਪਣੇ ਤੁਹਾਡੇ ਦਲ ਦੇ ਸਿੰਘਾਂ ਨੇ ਵੀ?
ਵੀ ਸਾਰੇ ਦਲਾਂ ਦੇ ਘੋੜੇ ਆਏ ਸੀ, ਸਾਡੇ ਵੀ ਆਏ ਨੇ ਇੱਥੇ ਨੇ, ਗੁਰੂ ਦੇ ਘੋੜੇ ਸਾਡੇ ਤਾਂ ਕਾਹਦੇ ਨੇ, ਉਹ ਵੀ ਦਲ ਪੰਥ ਅਰਮਾਂ ਖਰਮਾਂ ਦੇ ਘੋੜੇ, ਉਹ ਵੀ ਸਿੰਘਾਂ ਨੇ ਨੇਜੇਬਾਜ਼ੀ ਵੀ ਕੀਤੀ ਹੈ, ਘੋੜਿਆਂ ਦੀ ਦੌੜਾਂ ਵੀ ਲਾਈ, ਸਾਰਾ ਕੁਛ ਗੱਤਕਾ ਖੇਡੇ ਨੇ।
ਜੀ। ਬਿਲਕੁਲ। ਹੂੰ। ਜੀ। ਘੋੜ ਦੌੜਾਂ 'ਚ ਜਿੱਤੇ ਵੀ ਨੇ ਸਿੰਘ ਜਿਹੜੇ ਜਿਨ੍ਹਾਂ ਨੂੰ ਇਨਾਮ ਦਿੱਤੇ ਗਏ।
ਦੇਖੋ ਜਿਹੜੇ ਉਹਨਾਂ ਨਾਮ 'ਤੇ ਜਿਹੜੇ ਕਿੱਲੇ ਪੱਟਦੇ ਨੇ ਨੇਜਾਬਾਜ਼ੀ ਦੇ ਵਿੱਚ, ਜਿਹੜੇ ਸਾਰਿਆਂ ਨੂੰ ਨਾਮ, ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ ਦਲਾਂ ਵੱਲੋਂ।
ਜੀ, ਕਿੱਲੇ ਪੜ੍ਹਦੇ। ਜੀ।
ਦੇਖੋ ਇਹ ਜੋੜ ਮੇਲੇ ਜਿੰਨਾ ਚਿਰ ਦੁਨੀਆ ਰਹੂਗੀ ਇਸੇ ਤਰ੍ਹਾਂ ਲੱਗਦੇ ਰਹਿਣਗੇ।
ਬਾਬਾ ਜੀ, ਮਾਣ ਵੀ ਮਹਿਸੂਸ ਕਰਦੇ ਹੋ ਕਿ ਸਭ ਤੋਂ ਪਿਆਰੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਜਦੋਂ ਉੱਚਾ ਦਮਾਲਾ ਸਜਾ ਕੇ ਨਿਹੰਗ ਸਿੰਘ ਦੀ ਪ੍ਰਥਾ ਨੂੰ ਸ਼ੁਰੂ ਕਰਦੇ ਨੇ, ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਉੱਚਾ ਦਮਾਲਾ ਜਿਹੜਾ ਉਹ ਬਾਬਾ ਫਤਿਹ ਸਿੰਘ ਜੀ ਨੇ ਸਜਾਇਆ ਸੀ।
ਅੱਜ ਮੈਂ
ਤੇ ਕੀ ਕਹੋਗੇ, ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਬਾਬਾ ਫਤਿਹ ਸਿੰਘ ਜੀ ਦੀ ਗੱਲ ਕਰਦੇ ਹਾਂ ਕਿ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਹਿਲੇ ਜਥੇਦਾਰ ਬਣੇ ਹੋ?
ਦੇਖੋ ਪੰਥ ਦੇ ਜਿਹੜੇ ਜਥੇਦਾਰ ਹੋਏ ਨੇ ਉਹਨਾਂ ਨੂੰ ਬਾਬਾ ਫਤਿਹ ਸਿੰਘ ਜੀ ਨੂੰ ਮਾਣ ਹਾਸਲ ਹੈ।
ਜੀ।
ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਉਹਦਾ ਮਤਲਬ ਇਹੀ ਆ ਵੀ ਫਤਿਹ ਸਿੰਘ ਜਿਹੜੇ ਜਥੇ ਹੋਣਗੇ ਉਹ ਪ੍ਰਚਾਰ ਕਰਨਗੇ। ਆ ਜਿੰਨੇ ਵੀ ਤਰਨੇ ਦਲ ਨੇ, ਬੁੱਢਾ ਦਲ, ਉਹਦੇ ਜਥੇ ਨੇ ਫਤਿਹ ਸਿੰਘ ਦੇ।
ਫਤਿਹ ਸਿੰਘ ਦੇ
ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਇਹ ਇਸੇ ਕਰਕੇ ਕਿਹਾ ਗਿਆ।
ਜੀ, ਜੀ।
ਤੇ ਸਮੁੱਚਾ ਖਾਲਸਾ ਪੰਥ ਜਿਹੜਾ ਹੈਗਾ ਉਹਨਾਂ ਦਾ ਰਿਣੀ ਆ। ਉਹਨਾਂ ਨੇ ਵੱਡੇ ਸਾਕੇ ਕੀਤੇ ਉਹਨਾਂ ਨੇ। ਮੈਂ ਕਹਿਣਾ ਚਾਹੁੰਦਾ, ਅੱਜ ਵਜੀਦਾ ਕਿੱਥੇ ਆ, ਗੰਗੂ ਕਿੱਥੇ ਆ, ਸੁੱਚਾ ਨੰਦ ਕਿੱਥੇ ਆ, ਜ਼ੁਲਮ ਕਮਾਉਣ ਵਾਲਾ ਔਰੰਗਜ਼ੇਬ ਕਿੱਥੇ ਆ? ਉਹਦੀ ਮੜੀ ਤੇ ਦੀਵਾ ਵੀ ਕੋਈ ਜਗਾਉਣ ਵਾਲਾ ਨਹੀਂ ਹੈਗਾ। ਪਰ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਵੀ ਨਿਸ਼ਾਨ ਝੂਲ ਰਹੇ ਨੇ। ਅੱਜ ਵੀ ਜਿਹੜੇ ਇੱਥੇ ਪੰਥ ਗੱਜਦਾ, ਧੌਂਸੇ ਵੱਜਦੇ ਨੇ, ਨਗਾਰੇ ਉਹਨਾਂ ਦੇ ਵੱਜਦੇ ਹੀ ਰਹਿਣਗੇ ਤੇ ਸਮੁੱਚਾ ਖਾਲਸਾ ਇਸ ਤਰ੍ਹਾਂ ਜੁੜਦਾ ਹੀ ਰਹੂਗਾ।
ਲੱਖਾਂ ਦੀ ਸੰਗਤ ਇੱਥੇ ਇਕੱਤਰ ਹੁੰਦੀ ਹੈ।
ਬਹੁਤ ਨਮਸਕਾਰ, ਸਾਰੇ ਸਰਧਾ ਦੇ ਫੁੱਲ ਭੇਟ ਕਰਦੇ ਨੇ। ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ, ਸਾਰਿਆਂ ਨੂੰ ਜੀਓ ਆਇਆਂ। ਅਸੀਂ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ, ਜਿਵੇਂ ਉਹਨਾਂ ਨੇ ਧਰਮ ਨਹੀਂ ਕਬੂਲ ਕੀਤਾ, ਡਰੇ ਨਹੀਂ ਕਿਸੇ ਲਾਲਚ ਤੋਂ, ਫਿਰ ਅਸੀਂ ਕਿਉਂ ਆਪਦਾ ਧਰਮ ਛੱਡ ਕੇ ਦੂਜੇ ਪਾਸੇ ਜਾ ਰਹੇ ਹਾਂ?
ਬਿਲਕੁਲ।
ਆਓ ਆਪਾਂ ਆਪਣੇ ਸਿੱਖ ਧਰਮ ਨੂੰ ਚੜ੍ਹਦੀ ਕਲਾ ਵੱਲ ਜਾਈਏ, ਪੰਥ ਨੂੰ ਚੜ੍ਹਦੀ ਕਲਾ ਵੱਲ ਜਾਈਏ।
ਬਿਲਕੁਲ, ਸ਼ਹੀਦੀ ਭਰਿਆ ਸਾਡਾ ਇਤਿਹਾਸ ਆ। ਤੇ ਬਾਬਾ ਜੀ, ਬਹੁਤ ਮਤਲਬ ਕਿ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਸਿੱਖ ਪਰਿਵਾਰਾਂ ਦੇ ਘਰ ਦੇ ਵਿੱਚ ਪੈਦਾ ਹੋ ਕੇ ਸਿੱਖ ਜਿਹੜੇ ਕੋਈ ਈਸਾਈਆਂ ਨੂੰ ਜਾਈ ਜਾਂਦੇ ਆ, ਕੋਈ ਕਿੱਧਰ ਜਾਈ ਜਾਂਦੇ ਆ।
ਤੇ ਜਦੋਂ ਗੁਰੂ ਸਾਹਿਬ ਦੀ ਜੰਗ ਹੋਈ ਨਾ ਮਹਾਰਾਜ ਦੀ, ਉੱਥੋਂ ਸਿੰਘਾਂ ਨੂੰ ਕਿਹਾ ਵੀ ਜਿਹੜੇ ਸਿੰਘ ਨੇ ਉਹਨਾਂ ਦਾ ਭਾਈ ਸੰਸਕਾਰ ਕਰ ਦਿਓ, ਮੁਗਲਾਂ ਨੂੰ ਜਿਹੜਾ ਦਫਨਾ ਦਿਓ। ਉਹ ਫਿਰ ਕੋਈ ਹੁੰਦੇ ਨੇ ਕਾਹਲੀ ਵਾਲੇ, ਉਹਨਾਂ ਨੇ ਇਕੱਠੇ ਕਰਕੇ ਸਾਰਿਆਂ ਨੂੰ ਜਿਹੜਾ ਹੈਗਾ ਅੱਗ ਲਾ ਤੀ, ਸੰਸਕਾਰ ਕਰਤਾ।
ਜੀ।
ਜਦੋਂ ਮਹਾਰਾਜ ਨੇ ਪੁੱਛਿਆ ਵੀ ਕਰਤਾ, ਕਹਿੰਦੇ ਹਾਂ ਜੀ। ਕੀ ਕਰਿਆ? ਕਹਿੰਦੇ ਸਾਰਿਆਂ ਨੂੰ ਇਕੱਠਾ ਕਰਕੇ ਜਿਹੜਾ ਹੈਗਾ ਉਹਨਾਂ ਸੰਸਕਾਰ ਕਰਤਾ। ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਧਰਮ ਸੀ ਉਹ ਦੱਬਣਾ, ਤੁਸੀਂ ਉਹਨਾਂ ਨੂੰ ਦੱਬਿਆ ਕੋਈ ਨਹੀਂ, ਹੁਣ ਇਹੀ ਮੁਗਲ ਤੁਹਾਡੇ ਘਰਾਂ ਦੇ ਵਿੱਚ ਪੈਦਾ ਹੋਣਗੇ।
ਜੀ।
ਹੁਣ ਇਹ ਸਾਨੂੰ ਜਿਹੜਾ ਦੁੱਖ ਦਿੰਦੇ ਨੇ, ਖਾਲਸਾ ਧਰਮ ਦੇ ਵਿੱਚ ਪੈਦਾ ਹੋ ਕੇ ਸਾਨੂੰ ਭੰਡਦੇ ਨੇ, ਪਖੰਡਵਾਦ ਵਾਲੇ ਉਹੀ ਨੇ ਇਹ। ਅਸੀਂ ਸਾਹਮਣੇ ਵੀ ਅਸੀਂ ਨੇ। ਇਸ ਕਰਕੇ ਬਹੁਤ ਵੱਡੀਆਂ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਆ, ਤਖਤ ਸਾਹਿਬ ਆ, ਹੋਰ ਵੱਡੀਆਂ ਵੱਡੀਆਂ ਸੰਸਥਾਵਾਂ ਨੇ। ਜੇ ਕੋਈ ਵੀਰ ਸਾਡਾ ਚਲਿਆ ਜਾਂਦਾ, ਉਹਨਾਂ ਨੂੰ ਅਸੀਂ ਪਿਆਰ ਦੇ ਨਾਲ ਲੈ ਕੇ ਆਈਏ, ਉਹਨਾਂ ਦੇ ਜਿਹੜੇ ਲੋੜਾਂ ਨੇ ਉਹ ਪੂਰੀਆਂ ਕਰੀਏ।
ਜੀ ਬਿਲਕੁਲ।
ਇਹ ਗੁਰੂ ਗੋਲਕ ਗੁਰੂ ਕੀ ਮੋਹ, ਗਰੀਬ ਸਿੱਖ ਦੀ ਮੋਹ ਆ, ਇਹ ਗੁਰੂ ਕੀ ਗੋਲਕ ਆ। ਅੱਜ ਅਸੀਂ ਆਪਦੇ ਫਾਇਦਿਆਂ ਵਾਸਤੇ ਵਰਤਣ ਲੱਗੇ, ਪ੍ਰਧਾਨੀਆਂ ਪਿੱਛੇ ਰੌਲਾ ਪਾ ਲਿਆ।
ਜੀ ਬਿਲਕੁਲ।
ਜੋ ਗੁਰੂ ਦੀ ਮਰਜ਼ਾਦਾ ਉਹ 'ਤੇ ਕਾਇਮ ਰਹੀਏ, ਉਹਨੂੰ ਬਰਕਰਾਰ ਰੱਖੀਏ, ਫਿਰ ਹੀ ਸਾਡਾ ਜਿਹੜਾ ਹੈਗਾ ਭਲਾ ਹੋਣਾ, ਫਿਰ ਹੀ ਪੰਥ ਦੀ ਚੜ੍ਹਦੀ ਕਲਾ ਹੋਣੀ ਆ। ਆਪਾਂ ਵੱਡੀ ਸਾਹਿਬਜ਼ਾਦਿਆਂ ਨੂੰ ਵੀ ਯਾਦ ਕੀਤਾ, ਛੋਟਿਆਂ ਨੂੰ ਵੀ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ। ਹੁਣ ਇੱਥੋਂ ਪੰਥ ਖਾਲਸਾ 40 ਮੁਕਤਿਆਂ ਦੀ ਜਿਹੜੀ ਧਰਤੀ ਆ ਮੁਕਤਸਰ ਸਾਹਿਬ, ਉਧਰ ਨੂੰ ਕੱਲ੍ਹ ਨੂੰ ਜਿਹੜੀਆਂ ਫੌਜਾਂ ਰਵਾਨਾ ਹੋ ਜਾਣਗੀਆਂ, ਉੱਥੇ ਜਾ ਕੇ ਮਹੱਲੇ ਕੱਢਣਗੀਆਂ। ਜਦੋਂ ਵੀ ਕੋਈ ਗੁਰਪੁਰਬ ਆਵੇ, ਸ਼ਹੀਦੀ ਦਿਹਾੜੇ ਆਉਣ, ਖਾਲਸਾ ਪੰਥ ਫਿਰ ਉੱਥੇ ਜਾ ਕੇ ਮਹੱਲੇ ਕੱਢਦਾ, ਜਿਵੇਂ ਤੁਸੀਂ ਹੁਣ ਇੱਥੇ ਦੇਖਿਆ ਹੀ ਹੈ ਜੰਗ ਕਰਤਾਬ ਸਿੰਘਾਂ
ਜੀ, ਬਹੁਤ ਧੰਨਵਾਦ ਜੀ। ਜਿੱਥੇ ਕਹਿੰਦੇ ਆ ਕਿ ਸਰਕਾਰਾਂ ਦੀ ਫੌਜ ਹੁੰਦੀ, ਉਵੇਂ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਗੁਰੂ ਦੀਆਂ ਫੌਜਾਂ ਨੇ। ਤਾਂ ਇਹਨਾਂ ਨੂੰ, ਉਹਨਾਂ ਨੂੰ ਡਿਸਿਪਲਨ 'ਚ ਰਹਿਣਾ ਸਿਖਾਇਆ ਤੇ ਸਿੱਖਾਂ ਨੂੰ ਮਰਿਆਦਾ 'ਚ ਰਹਿਣਾ ਸਿਖਾਇਆ। ਤਾਂ ਇਦਾਂ ਹੀ ਦਲ ਪੰਥ ਦੇ ਜਿਹੜੇ ਸਿੰਘ ਨੇ, ਜਥੇਦਾਰ ਨੇ, ਉਹਨਾਂ ਦੀਆਂ ਅੱਗੇ ਜਿਹੜੇ ਸੰਪਰਦਾਵਾਂ, ਉਹਨਾਂ 'ਚ ਵੀ ਮਰਿਆਦਾ ਨਾਲ ਚੱਲਣ ਦੀ ਜਿਹੜੀ ਇੱਕ ਪ੍ਰਥਾ ਸਿਖਾਈ ਆ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।